ਕੀ ਨਾਮ ਹੈ ਜੀ ਆਪਣਾ, ਪਿੰਡ ਕਿਹੜਾ ਹੈਗਾ?
ਹਾਂਜੀ, ਮੈਂ sarpanch ਜਸਪਾਲ ਸਿੰਘ ਦੇਹਲਾ।
ਤੇ ਜਿਹੜਾ ਇੱਕ ਤੁਹਾਡੇ ਪਿੰਡ ਦਾ ਬਜ਼ੁਰਗ ਜੋੜਾ ਸੜਕਾਂ ਦੇ ਉੱਪਰ ਫਿਰਦਾ ਹੋਇਆ ਦਿਖਾਈ ਦਿੱਤਾ ਪੰਜਾਬ ਦੇ ਵਿੱਚ, ਕਾਫੀ ਜ਼ਿਆਦਾ ਉਹਨਾਂ ਨੇ ਵੀਡੀਓ ਵਾਇਰਲ ਹੋਈਆਂ, ਉਹਨਾਂ ਨੇ ਕਿਹਾ ਕਿ ਸਾਨੂੰ ਪਿੰਡੋਂ ਕੱਢਿਆ ਗਿਆ ਹੈਗਾ, ਮਾਮਲਾ ਕੀ ਹੈ?
ਜਿਹੜਾ ਉਹ ਬੰਦਾ ਹੈ ਗੁਰਚਰਨ ਸਿੰਘ, ਉਹ ਮੇਰੇ ਪਿੰਡ ਦਾ ਹੈ, ਪਰੰਤੂ ਉਹ ਲਗਭਗ 30-35 ਸਾਲ ਪਹਿਲਾਂ ਮੇਰੇ ਪਿੰਡ ਦੀ ਇੱਕ ਜਨਾਨੀ ਨੂੰ ਭਜਾ ਕੇ ਲੈ ਗਿਆ ਸੀਗਾ। ਉਹ 30-35 ਸਾਲ ਤੋਂ ਲੁਧਿਆਣੇ ਦੇ ਵਿੱਚ ਜਿਹੜਾ ਰਹਿ ਰਿਹਾ। ਉਹ ਹੁਣੀ ਜਿਹੜਾ ਮਤਲਬ ਉਹਦੀ ਜਿਹੜੀ ਘਰ ਵਾਲੀ ਆ ਉਹ ਇੱਥੇ ਰਹਿੰਦੀ ਹੈ ਤੇ ਇਹਦੇ ਇੱਕ ਬੇਟਾ ਸੀ, ਉਹ ਮੈਰਿਡ ਸੀਗਾ ਬੁਢਲਾਡੇ, ਤੇ ਉਹਦੀ 19 ਦੇ ਵਿੱਚ ਜਿਹੜੀ ਮੌਤ ਹੋ ਗਈ। ਦੋ ਇਹਦੇ ਪੋਤੀਆਂ ਨੇ। ਤੇ ਇਹ ਬੰਦਾ ਤੁਹਾਨੂੰ ਵੈਸੇ ਉਹਦੇ ਕਰੈਕਟਰ ਬਾਰੇ ਤਾਂ ਪਿੰਡ ਚੋਂ ਹੀ ਪਤਾ ਕਰਕੇ ਪਤਾ ਚੱਲ ਗਿਆ ਹੋਣਾ। ਇਹ ਬੰਦਾ ਜਿਹੜਾ ਬਹੁਤ ਗਲਤ ਬੰਦਾ ਹੈ, ਜਿਹੜਾ ਇਲਜ਼ਾਮ ਲਾ ਰਿਹਾ, ਚਾਹੇ ਉਹ ਪਿੰਡ ਦੇ ਲੋਕਾਂ ਤੇ ਲਾ ਰਿਹਾ, ਚਾਹੇ ਆਪਣੀ ਨੂੰਹ ਤੇ ਲਾ ਰਿਹਾ, ਉਹ ਸਰਾਸਰ ਗਲਤ ਨੇ। ਕਿਉਂਕਿ ਜਿਹੜੀ ਇਹਦੇ ਘਰ ਵਾਲੀ ਇੱਥੇ ਰਹਿੰਦੀ ਹੈ, ਉਹ ਆਪਣੇ ਘਰ ਦੇ ਵਿੱਚ ਰਹਿ ਰਹੀ ਹੈ, ਉਹਨੂੰ ਕਿਸੇ ਨੇ ਨਾ ਹੀ ਕੱਢਿਆ ਤੇ ਉਹ ਆਪਣੀ ਮਰਜ਼ੀ ਨਾਲ ਜਿਹੜਾ ਮਤਲਬ ਉਹ ਤਾਂ ਇਹ ਸਮਝ ਲਈਏ ਨਾ ਇੱਕ ਪਿਕਨਿਕ ਤੇ ਗਏ ਹੈ, ਕਿਉਂਕਿ ਉਹਨਾਂ ਨੇ ਪਿੰਡ ਦੇ ਵਿੱਚ ਮਤਲਬ ਕਾਫੀ ਇੱਥੇ ਹੰਗਾਮਾ ਕਰਕੇ ਗਏ ਹੈ। ਕਾਫੀ ਟਾਈਮ ਪਹਿਲਾਂ ਜਿਹੜੀ ਗੁਰਚਰਨ ਸਿੰਘ ਦੀ ਘਰ ਵਾਲੀ ਹੈ ਉਹ ਮੇਰੇ ਕੋਲੇ ਆਈ ਸੀ ਤੇ ਉਹ ਮੈਨੂੰ ਕਹਿੰਦੀ ਵੀ ਸਾਡੇ ਘਰੇ ਹੈ ਜਿਹੜੀ ਮੇਰੀ ਨੂੰਹ ਤੇ ਮੇਰੀ ਪੋਤੀ ਹੈ ਵੀ ਉਹ ਆ ਗਈਆਂ ਨੇ, ਹਨਾ। ਮੈਂ ਕਿਹਾ ਵੀ ਕੋਈ ਗੱਲ ਨਹੀਂ ਜੀ, ਇਹ ਤਾਂ ਆਉਂਦੇ ਹੁੰਦੇ ਆ, ਜੇ ਤੁਹਾਡੇ ਆਪਦੇ ਆ ਤਾਂ ਆ ਗਏ ਤਾਂ ਕੋਈ ਵੱਡੀ ਗੱਲ ਨਹੀਂ, ਜੇ ਤੈਨੂੰ ਤੰਗ ਕਰਦੇ ਆ ਮੈਨੂੰ ਦੱਸੋ। ਸੋ ਉਸ ਤੇ ਮੈਨੂੰ ਕਹਿੰਦੇ ਵੀ ਨਹੀਂ, ਤੰਗ ਕੋਈ ਨਹੀਂ ਕਰ ਰਹੀ, ਤੇ ਉਹ ਕਈ ਮਹੀਨੇ ਉਹਦੇ ਨਾਲ ਰਹੀ ਘਰ ਦੇ ਵਿੱਚ ਹੀ। ਤੇ ਬਾਅਦ ਦੇ ਵਿੱਚ ਉਹਦੀ ਜਿਹੜੀ ਨੂੰਹ ਹੈ ਉਹ ਕਹਿੰਦੀ ਵੀ ਮੈਂ ਜੀ ਲਵਾਉਣਾ ਹੈ, ਏਸੀ ਲਵਾਉਣਾ ਹੈ। ਤੇ ਉਹ ਮੈਨੂੰ ਫੇਰ ਮੈਨੂੰ ਕਹਿਣ ਵਾਸਤੇ ਆਈ, ਕਹਿੰਦੀ ਵੀ ਜਿਹੜੀ ਨੂੰਹ ਹੈ ਮੇਰੀ ਉਹ ਕਹਿੰਦੀ ਵੀ ਏਸੀ ਲਵਾਉਣਾ। ਮੈਂ ਕਿਹਾ ਵੀ ਚਾਚੀ ਜੀ, ਇਹ ਤਾਂ ਦੇਖੋ ਤੁਹਾਡਾ ਘਰ ਦਾ ਮਾਮਲਾ ਹੈ, ਤੁਹਾਨੂੰ ਜਿਵੇਂ ਠੀਕ ਲੱਗਦਾ ਤੁਸੀਂ ਉਵੇਂ ਕਰੋ। ਸੋ ਉਹਦੇ ਤੇ ਕੀ ਹੋਇਆ, ਇਹ ਕਹਿੰਦੀ ਭਈ ਆਪਦਾ ਇਹ ਅੱਡ ਜਿਹੜਾ ਮੀਟਰ ਲਵਾ ਲਵੇ, ਇਹਨੂੰ ਜਿਹੜਾ ਆ ਇੱਧਰ ਵੱਖਰਾ ਹੈ ਜਿਹੜਾ ਕਮਰਾ ਹੈ ਵੀ ਮਤਲਬ ਇਹ ਜਿਹੜਾ ਦੇ ਦਿੰਨੇ ਆ। ਸੋ ਉਹਨੇ ਦੇਤਾ ਤੇ ਉਹਨੇ ਮੀਟਰ ਲਵਾ ਲਿਆ। ਬਾਅਦ ਦੇ ਵਿੱਚ ਗੁਰਚਰਨ ਸਿੰਘ ਜਿਹੜਾ ਲੁਧਿਆਣੇ ਤੋਂ ਆਇਆ, ਉਹਨੇ ਆ ਕੇ ਇੱਥੇ ਵਿਵਾਦ ਖੜਾ ਕਰ ਲਿਆ, ਇਹਦੇ ਖਿਲਾਫ ਰਪਟ ਦੇਤੀ। ਸੋ ਆਪ ਹੀ ਮਤਲਬ ਇਹਨਾਂ ਨੇ ਆਪਦਾ ਹੀ ਘਰ ਸੀ, ਆਪਦੀ ਨੂੰਹ ਹੈ, ਇਹਨਾਂ ਦੇ ਵਿੱਚੋਂ ਇੱਕ ਕਮਰਾ ਦਿੱਤਾ, ਕੋਈ ਐਡਾ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਸੀ।
ਉਹਨਾਂ ਨੇ ਇਲਜ਼ਾਮ ਵੀ ਇਹ ਵੀ ਲਾਏ ਨੇ sarpanch ਸਾਹਿਬ ਕਿ ਕਹਿੰਦੇ ਸਾਡੇ ਜ਼ਮੀਨ ਜਾਇਦਾਦ ਦੇ ਉੱਤੇ ਕਬਜ਼ਾ ਕੀਤਾ ਗਿਆ ਹੈਗਾ।
ਨਹੀਂ ਨਹੀਂ ਨਹੀਂ, ਇਹ ਸਾਰੇ ਜਿਹੜੇ ਇਲਜ਼ਾਮ ਹੈ ਸਭ ਝੂਠੇ ਹੈ। ਜਿਹੜੀ ਜ਼ਮੀਨ ਹੈ ਉਹ ਅੱਜ ਵੀ ਗੁਰਚਰਨ ਸਿੰਘ ਦੇ ਕੋਲ ਹੈ ਤੇ ਜਿਹੜੀ ਉਹਦੀ ਨੂੰਹ ਹੈ ਉਹ ਇਦਾਂ ਦੀ ਨਹੀਂ ਹੈਗੀ। ਦੇਖੋ, ਜਦੋਂ ਇੱਕ ਪਿੰਡ ਦੀ ਨੂੰਹ ਧੀ ਛੋਟੇ ਬੱਚਿਆਂ ਦੇ ਸਿਰ ਤੋਂ ਦੇਖੋ ਜੇ ਛੱਤ ਖੋਹਣ ਵਾਲੀ ਗੱਲ ਕੋਈ ਵੀ ਕਰਦਾ, ਮੈਨੂੰ ਲੱਗਦਾ ਵੀ ਸ਼ਾਇਦ ਉਹ ਪਿੰਡ ਜੇ ਖੜਿਆ ਨਾਲ ਸਾਰਾ ਦੇਖੋ ਤਾਂ ਹੀ ਇਸੀ ਹੱਕ 'ਚ ਸੱਚ ਕਰਕੇ ਖੜਿਆ। ਅਸੀਂ ਮਤਲਬ ਕਹਿੰਦੇ ਆ ਵੀ ਧੀਆਂ ਨੂੰ ਬਰਾਬਰ ਦਾ ਜਿਹੜਾ ਸਤਿਕਾਰ ਦਿਓ। ਅਸੀਂ ਜੇ ਧੀ ਨੂੰ ਛੱਤ ਨਹੀਂ ਦੇ ਸਕਦੇ, ਫਿਰ ਅਸੀਂ ਹੋਰ ਧੀ ਨੂੰ ਕੀ ਦੇ ਸਕਦੇ ਹਾਂ? ਸੋ ਮੈਨੂੰ ਲੱਗਦਾ ਵੀ ਸ਼ਾਇਦ ਸਾਰੇ ਲੋਕ ਗਲਤ ਨਹੀਂ ਹੋ ਸਕਦੇ। ਸਾਰਾ ਪਿੰਡ ਨੇ ਜਿਹੜਾ ਸਾਥ ਦਿੱਤਾ, ਮੈਂ ਸਾਰੇ ਮੇਰੇ ਨਗਰ ਦੇ ਸਾਰੇ ਜਿਹੜੇ ਮੇਰੀਆਂ ਮਾਵਾਂ ਭੈਣਾਂ ਨੇ ਤੇ ਸਾਰੇ ਨਗਰ ਨਿਵਾਸੀ ਹੈ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਵੀ ਕਰਦਾ, ਕਿਉਂਕਿ ਇੱਕ ਜਿਸ ਔਰਤ ਦੇ ਸਿਰ ਤੇ ਪਤੀ ਦਾ ਸਾਇਆ ਨਹੀਂ ਔਰ ਪੇਕਿਆਂ ਦੇ ਵਿੱਚ ਉਹਦੇ ਭਰਾ ਨਹੀਂ ਹੈਗਾ, ਸੋ ਇਦਾਂ ਦੀ ਔਰਤ ਦੇ ਨਾਲ ਨਗਰ ਖੜਿਆ ਹੈ, ਤਾਂ ਉਸ ਲਈ ਮੈਂ ਪਿੰਡ ਦਾ ਧੰਨਵਾਦ ਵੀ ਕਰੂੰਗਾ।
ਉਹਨੇ ਰਾਤ ਦੇ ਟਾਈਮ ਵੀਡੀਓ ਪਾਈ ਜਿਹੜੀ ਤੁਸੀਂ ਵੀ ਦੇਖੀ ਹੋਣੀ ਕਿ ਸਾਨੂੰ ਰੋਟੀ ਨਹੀਂ ਮਿਲਦੀ, ਧਰਮਸ਼ਾਲਾ 'ਚ ਰੋਟੀ ਖਾਂਦੇ ਹਾਂ, ਕਦੇ ਗੁਰੂ ਘਰ 'ਚ ਖਾਂਦੇ ਹਾਂ, ਸਾਨੂੰ ਰਹਿਣ ਨੂੰ ਜਗ੍ਹਾ ਨਹੀਂ ਹੈਗੀ।
ਜਿਹੜੀ ਉਹਨਾਂ ਦੀ ਬੇਟੀ ਹੈ ਜੀ ਗੁਰਚਰਨ ਸਿੰਘ ਦੀ, ਉਹ ਜਿਹੜੀ ਹੈ ਸੁਨਾਮ ਵਿਖੇ ਮੈਰਿਡ ਹੈ ਤੇ ਉਹ ਸੁਨਾਮ ਦੀ ਸੜਕ ਤੇ ਉਹਨਾਂ ਨੇ ਜਿਹੜੀ ਹੈ, ਜਿਵੇਂ ਆਪਾਂ ਕਹਿ ਦਈਏ ਅੱਜ ਕੱਲ੍ਹ ਬੱਚੇ ਜਿਹੜੀ ਪ੍ਰੀ ਵੈਡਿੰਗ ਬਣਾਉਂਦੇ ਆ ਨਾ, ਉਹ ਪ੍ਰੀ ਵੈਡਿੰਗ ਵਾਲਾ ਉਹਨਾਂ ਨੇ ਸਿਸਟਮ ਜਿਹੜਾ ਕੀਤਾ ਹੈ, ਉੱਥੋਂ ਉਹਨਾਂ ਨੇ ਸ਼ੂਟ ਕੀਤਾ ਹੈ। ਤੇ ਉਹਨਾਂ ਦੇ ਤੁਸੀਂ ਕੱਪੜੇ ਦੇਖੇ ਹੋਣੇ ਆ, ਕੱਪੜੇ ਪ੍ਰੈਸ ਕਰੇ ਹੋਏ, ਜਿਹੜਾ ਬੰਦਾ ਸੜਕਾਂ ਤੇ ਸੌਂਊਗਾ ਤਾਂ ਉਹਦੇ ਕੱਪੜੇ ਪ੍ਰੈਸ ਹੋ ਰਹਿ ਸਕਦੇ ਆ। ਉਹ ਬਿਲਕੁਲ ਇਲਜ਼ਾਮ ਲਾਉਣ ਵਾਲੀ ਗੱਲ ਹੈ, ਕਿਉਂਕਿ ਉਹਨਾਂ ਨੂੰ ਬਕਾਇਦਾ ਕਿਸੇ ਨੇ ਸ਼ਾਤਰ ਦਿਮਾਗ ਨੇ ਕਿਸੇ ਨੇ ਪੜ੍ਹਾਇਆ ਵੀ ਤੁਸੀਂ ਇਦਾਂ ਦਾ ਜਿਹੜਾ ਡਰਾਮਾ ਕਰੋ ਵੀ ਉਹਦੇ ਨਾਲ ਸ਼ਾਇਦ ਮਤਲਬ ਵੀ ਉਹ ਤੇਰੀ ਨੂੰਹ ਨੂੰ ਭਜਾਇਆ ਜਾ ਸਕਦਾ। ਉਹ ਤਾਂ ਇਹਨੂੰ ਕਿਸੇ ਨੇ ਨਹੀਂ ਕੱਢਿਆ, ਇਹ ਤਾਂ ਤੁਸੀਂ ਘਰ ਦੇਖ ਕੇ ਆਏ ਹੋਣੇ।
ਹਾਂਜੀ।
ਤੇ ਦੋਨਾਂ ਨੂੰਹ ਨੂੰ ਇਹਨੇ ਬਾਹਰ ਘਰੋਂ ਕੱਢਿਆ ਹੋਇਆ। ਇਹ ਦੇਖੋ ਕਿਵੇਂ ਗਲਤ ਇਲਜ਼ਾਮ ਲਾ ਰਹੇ ਆ।
Sarpanch ਸਾਹਿਬ, ਹੁਣ ਤੁਸੀਂ ਕਿਵੇਂ ਦੇਖਦੇ ਹੋ ਵੀ ਇਸ ਮਸਲੇ ਦਾ ਹੱਲ ਕੀ ਹੈਗਾ?
ਦੇਖੋ ਜੀ, ਹੱਲ ਤਾਂ ਇਹ ਹੈ, ਆਪਾਂ ਤਾਂ ਇਹ ਚਾਹੁੰਦੇ ਆ, ਕਿਉਂਕਿ ਮੇਰਾ ਪਿੰਡ ਆ ਜਿਹੜਾ ਬੜਾ ਅਮਨ ਸ਼ਾਂਤੀ ਵਾਲਾ ਪਿੰਡ ਹੈ। ਇਹ ਮਤਲਬ ਕਿਸੇ ਦੇ ਨਾਲ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕਦੇ ਕੋਈ ਅੱਤਿਆਚਾਰ ਹੋਇਆ ਵੀ ਨਹੀਂ। ਸੋ ਆਪਾਂ ਤਾਂ ਚਾਹੁੰਦੇ ਆ ਵੀ ਉਹ ਬੈਠ ਕੇ ਜੇ ਕੋਈ ਗੱਲ ਕਰਨਾ ਚਾਹੁੰਦੇ ਆ ਤਾਂ ਬੈਠ ਕੇ ਗੱਲਬਾਤ ਆਪਾਂ ਕਰਨ ਨੂੰ, ਆਪਾਂ ਉਹਨਾਂ ਨੂੰ ਦੇਖੋ ਦੋਵਾਂ ਨੂੰ, ਦੋਵੇਂ ਤਰ੍ਹਾਂ ਨੂੰ ਬੁਲਾ ਕੇ ਬਿਠਾ ਕੇ ਗੱਲ ਕਰ ਸਕਦੇ ਆ। ਪਰੰਤੂ ਜਦ ਅਗਲਾ ਰਾਜੀ ਨਹੀਂ ਤੇ ਹੁਣ ਉੱਥੇ ਫਿਰ ਆਪਾਂ ਕੀ ਕਰ ਸਕਦੇ ਆ? ਉਹਨਾਂ ਨੇ ਤਾਂ ਉਲਟਾ ਸਾਡੇ ਤੇ ਵੀ, ਦੇਖੋ ਦੁਨੀਆ ਬਹੁਤ ਕੁਝ ਕਰਦੀ ਹੈ, ਇਹ ਵੀ ਨਹੀਂ ਹੁੰਦਾ ਨਾ ਜੇ ਮੌਜੂਦਾ sarpanch ਕਿਤੇ ਕੋਈ ਝਗੜਾ ਹੋਇਆ ਉੱਥੇ ਚੱਲ ਗਿਆ ਤੇ ਫਿਰ 10 ਝਗੜਿਆਂ ਤੇ ਜਾਊਗਾ ਤੇ ਉਹਦੇ 10 ਬੰਦੇ ਪਰਚੇ ਕਰਾ ਦੇਣਗੇ। ਸੋ ਉਹਨਾਂ ਬੰਦਿਆਂ ਦੇ ਕਹਿਣ ਤੇ ਦੇਖੋ ਪੁਲਿਸ ਦੀ ਵੀ ਜਿਹੜੀ SHO ਦੀ ਜਿਹੜੀ ਹੈ ਜਿਹੜੀ ਮਨਸ਼ਾ ਹੈ ਉਹ ਕੋਈ ਬਾਹਲੀ ਵਧੀਆ ਨਹੀਂ। ਉਹਨੇ ਜਿਹੜਾ ਪਿੰਡ ਦੇ ਬਹੁਤ ਬੰਦਿਆਂ ਨਾਲ ਜਿਹੜਾ ਮਿਸਬਿਹੇਵ ਕੀਤਾ। ਸੋ ਇਸ ਕਰਕੇ ਮਤਲਬ ਜਿਹੜਾ ਪਿੰਡ ਦੇ ਹਾਲਾਤ ਇਦਾਂ ਦੇ ਬਣੇ।